ਖਰੜ ਦੇ ਨਜ਼ਦੀਕ ਪੈਂਦੇ ਪਿੰਡ ਘੜੂੰਆਂ ਵਿਖੇ ਸ਼ੁੱਕਰਵਾਰ ਸਵੇਰੇ ਜ਼ਬਰਦਸਤ ਸੜਕ ਹਾਦਸਾ ਹੋ ਗਿਆ, ਜਿਸ ਵਿੱਚ ਲੁਧਿਆਣਾ ਤੋਂ ਚੰਡੀਗੜ੍ਹ ਜਾ ਰਹੀ ਕਾਰ ਦੀ ਪੀਆਰਟੀਸੀ ਬੱਸ ਦੇ ਨਾਲ ਸਾਹਮਣੇ ਤੋਂ ਟੱਕਰ ਹੋ ਗਈ, ਜਿਸ ਦੇ ਚਲਦਿਆਂ ਕਾਰ 'ਚ ਸਵਾਰ ਡਰਾਈਵਰ ਸਮੇਤ ਇੱਕ ਹੀ ਪਰਿਵਾਰ ਦੇ 4 ਜੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਦੇ ਪੁੱਤਰ ਜਰਨੈਲ ਸਿੰਘ ਨੇ ਦੱਸਿਆ ਕਿ ਉਸ ਦੀ ਭੈਣ ਦੀ ਕਿਡਨੀਆਂ ਦੀ ਬਿਮਾਰੀ ਦਾ ਇਲਾਜ ਚੱਲ ਰਿਹਾ ਸੀ, ਜਿਸ ਦੇ ਇਲਾਜ ਦੇ ਲਈ ਉਸ ਦੇ ਮਾਤਾ-ਪਿਤਾ ਲੜਕੀ ਨੂੰ ਲੈ ਕੇ ਡਰਾਈਵਰ ਸਮੇਤ ਪੀਜੀਆਈ ਚੰਡੀਗੜ੍ਹ ਲੈ ਕੇ ਜਾ ਰਹੇ ਸੀ, ਤਾਂ ਰਾਹ ਵਿੱਚ ਹੀ ਇਹ ਹਾਦਸਾ ਵਾਪਰ ਗਿਆ।
ਕਿਹੜੇ ਪਿੰਡ ਤੋਂ ਤੇ ਜੀ ਇਹ?
ਲੁਧਿਆਣੇ ਤੋਂ ਜੀ।
ਲੁਧਿਆਣੇ ਤੋਂ ਕਿੱਥੇ ਚੱਲੇ ਤੇ ਜੀ ਇਹ?
ਪੀਜੀਆਈ ਦਵਾਈ ਲੈਣ ਚੱਲੇ ਜੀ ਭੈਣ ਦੀ ਜੀ।
ਕੀ ਗੱਲ ਹੋ ਗਈ ਤੀ ਜੀ?
ਉਹਨਾਂ ਕਿਡਨੀਆਂ ਦਾ ਫਾਲਟ ਆ ਜੀ ਥੋੜ੍ਹਾ ਜਿਹਾ।
ਅੱਛਾ।
ਠੀਕ ਹੈ ਜੀ, ਹਰੇਕ ਮਹੀਨੇ ਜੀ, 2 ਮਹੀਨੇ 3 ਮਹੀਨੇ ਬਾਅਦ ਨੂੰ ਲੈ ਕੇ ਜਾਣਾ ਪੈਂਦਾ ਸੀ ਪੀਜੀਆਈ ਜੀ।
ਹਾਂ।
ਤੇ ਮੇਰੇ ਮੰਮੀ ਡੈਡੀ ਤੇ ਭੈਣ ਮੇਰੀ।
ਹਾਂ।
ਤਿੰਨੇ ਗਏ ਸੀਗੇ ਜੀ। ਸਵੇਰੇ 5 ਵਜੇ ਘਰੋਂ ਨਿਕਲੇ ਸੀ, 8 ਵਜੇ ਨੂੰ ਆਹ ਫੋਨ ਆ ਗਿਆ ਜੀ, ਆਹ ਕੰਮ ਹੋ ਗਿਆ।
ਮਰਨ ਵਾਲੇ ਇੱਕ ਤਾਂ ਦਲੀਪ ਕੁਮਾਰ ਸੀਗਾ ਜੀ, ਉਹਦੀ ਪਤਨੀ ਸੀਗੀ ਪੂਨਮ ਦੇਵੀ ਤੇ ਲੜਕੀ ਪਤਨੀ ਰੰਜਨਾ ਦੇਵੀ ਤੇ ਪੂਨਮ ਉਹਦੀ ਬੇਟੀ ਸੀਗੀ ਜੀ ਤੇ ਚੌਥਾ ਡਰਾਈਵਰ ਸੀ।
ਪੁਲਿਸ ਨੇ ਮ੍ਰਿਤਕਾਂ ਦੇ ਪਰਿਵਾਰ ਦੇ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਫਰਾਰ ਬੱਸ ਚਾਲਕ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮੋਰਿੰਡਾ ਤੋਂ ਨਵਜੋਤ ਸੋਹੀ, Jagbani ਟੀਵੀ।